ਆ ਜਾ ਵੀ ਜੱਗਿਆ, ਇਧਰਲੇ ਪਾਸੇ ਮੇਰੇ ਕੋਲ ਆ ਜਾ ਜੱਗਿਆ, ਇਧਰਲੇ ਪਾਸੇ ਆ ਜਾ ਜੱਗਿਆ। ਆ ਜੱਗਾ kabaddi ਖਿਡਾਰੀ ਆ ਤੁਹਾਡੇ ਇਲਾਕੇ ਦਾ। ਵੈਸੇ ਤੇ ਰੋਜੀ ਜੀ ਨੇ ਔਰ ਮਾਨ ਸਾਹਿਬ ਉਹਨਾਂ ਨੇ ਸਾਨੂੰ ਇਹ ਵਾਅਦਾ ਕੀਤਾ ਵੀ ਕੋਈ ਗੱਲ ਨਹੀਂ, ਅਸੀਂ ਇਸ ਬੱਚੇ ਦੇ ਨਾਲ ਆ, ਪਰ ਅਸੀਂ ਫੇਰ ਵੀ ਸੰਗਤ ਦਾ ਪਿਆਰ ਜਿਹੜਾ ਹੈ, ਇਸ ਨੌਜਵਾਨ ਦੀ ਮੈਂ ਮਜਬੂਰੀ ਦੱਸ ਦਿੰਦਾ ਵੀ ਇਹਦੇ ਮਾਤਾ ਜੀ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ ਘਰ ਦਾ ਗੁਜ਼ਾਰਾ ਚਲਾਉਂਦੇ ਨੇ। ਫਾਦਰ ਸਾਹਿਬ ਇਹਦੇ ਬਿਮਾਰ ਨੇ ਔਰ ਘਰ ਦੀ ਜਿਹੜੀ ਛੱਤ ਆ ਉਹ ਡਿੱਗੂ ਡਿੱਗੂ ਕਰਦੀ ਹੈ। ਔਰ ਇੱਕ ਗੱਲ ਹੋਰ ਵੀਰ ਨੇ ਦੱਸੀ, ਕਹਿੰਦਾ ਮੈਂ ਬੈਟਰੀ ਦਾ ਕੰਮ ਵੀ ਕੀਤਾ ਇਸ ਗਰਾਊਂਡ ਦੇ ਵਿੱਚ ਆਉਣ ਦੇ ਲਈ। ਔਰ ਮੇਰੇ ਭਰਾਵੋ, ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਜਿਨ੍ਹਾਂ ਕੋਲੇ ਗੂਗਲ ਪੇ ਚੱਲਦਾ ਉਹ ਨੰਬਰ ਲਿਖਿਓ ਨੋਟ, 73474 68685। ਇਹ ਤੇਰੇ ਨਾਂ ਤੇ ਚੱਲਦਾ ਹੈ, ਇਸ ਵੀਰ ਦੇ ਨਾਂ ਤੇ ਚੱਲਦਾ ਹੈ। ਕੁਝ ਮਾਇਆ ਆਈ ਹੈ 5000 ਰੁਪਿਆ ਗੁਰਵਿੰਦਰ ਘਾਂਗੇ ਵੱਲੋਂ, 5000 ਰੁਪਿਆ ਸਮੁੱਚੀ ਗੁਰਵਿੰਦਰ ਘਾਂਗੇ ਦੀ ਟੀਮ ਵੱਲੋਂ, 5000 ਰੁਪਿਆ ਦੀਪ ਦਬੁਰਜੀ ਵੱਲੋਂ ਔਰ 5000 ਸਾਡਾ ਵੀਰ ਸੁੱਖੀ ਅਲੀ ਕੇ ਉਹਨਾਂ ਵੱਲੋਂ,
ਤੇ 5000 ਸੁਖਜਿੰਦਰ ਕੈਨੇਡਾ ਜੀ ਸਾਡੇ ਉਹਨਾਂ ਵੱਲੋਂ,
5000 ਸੁਖਜਿੰਦਰ ਕੈਨੇਡਾ ਜੀ ਵੱਲੋਂ ਤੇ 20,000 ਰੁਪਿਆ ਅਮਨ ਰਹੇਜਾ ਬੈਲਜੀਅਮ ਤੋਂ ਵੀਰ ਕਹਿੰਦਾ ਵੀ ਮੈਂ ਦੇਊਂਗਾ। ਹੁਣ
40।
ਕਿਆ ਬਾਤ। ਹੁਣ ਇੱਕ ਸੰਗਤ ਦੇ ਵਿੱਚ ਗੇੜਾ ਲਾਉਣਾ ਔਰ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਮੁੰਡੇ ਦਾ ਆਪਾਂ ਵੱਧ ਚੜ ਕੇ ਮਾਣ ਕਰੀਏ, ਨਾਲੇ ਤਾਂ ਕਮਰਾ ਪੈ ਜੇ ਤੇ ਨਾਲੇ ਚਾਰ ਪੈਸੇ ਖੁਰਾਕ ਨੂੰ ਬਚ ਜਾਣ ਤੇ ਆਉਣ ਵਾਲੇ ਸਿਆਲ ਦੇ ਵਿੱਚ ਇਹ ਫੇਰ ਥਾਪੀਆਂ ਮਾਰ ਮਾਰ ਕੇ ਨੰਬਰ ਲਵੇ। ਇਹ ਤੁਹਾਡੇ ਅੱਗੇ ਬੇਨਤੀ ਹੈ, ਨੋਟ ਕਰੇ ਇੱਕ ਵਾਰੀ ਫੇਰ ਗੂਗਲ ਪੇ ਨੰਬਰ 73474 68685। ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਸਾਡੇ ਕਲੱਬ ਵਾਲੇ ਵੀਰ ਦੋ ਚਾਰ ਨਾਲ ਹੋ ਜਾਣ ਔਰ ਇਹਦਾ ਵੀਰ ਦਾ ਆਪਾਂ ਗੇੜਾ ਜਿਹੜਾ ਜਰੂਰ ਜਗਨੰਦਨ ਸਾਰੇ ਭਰਾਵਾਂ ਨੂੰ ਨਾਲ ਲੈ ਲਓ ਔਰ ਸਾਰੇ ਭਰਾ ਰਲ ਮਿਲ ਕੇ ਮੇਰੇ ਵੀਰੋ ਇੱਕ ਵਾਰੀ ਫੇਰ ਗੂਗਲ ਪੇ ਨੰਬਰ ਨੋਟ ਕਰ ਲਿਓ।
ਸਾਰੇ ਭਰਾ ਨਾਲ ਰਲ ਕੇ।